ਇਹ ਹੈ ਬਾਈ ਹੋਰ ਇਹ ਮਾੜਾ ਬੋਲ ਚਲੋ ਸਾਹਿਬ ਦਿਓ ਜਾਣਕਾਰੀ ਇਸ ਸੀਟ ਤੇ ਦੋਲਤਪੁਰਾ ਸੀਟ ਤੇ ਜਿਹੜੀ ਦੁਬਾਰਾ ਰੀਕਾਉਂਟਿੰਗ ਹੋਈ ਹੈ ਪਹਿਲਾਂ ਕੀ ਨਤੀਜੇ ਸੀ ਹੁਣ ਕੀ ਨਤੀਜੇ ਨੇ ਪਹਿਲਾਂ ਜੀ ਸਾਨੂੰ ਜਿਹੜਾ ਮਤਲਬ ਐਸ ਡੀ ਐਮ ਦੀ ਮਜੂਦਗੀ ਵਿੱਚ ਦੁਬਾਰਾ ਮਤਲਬ ਜਿਹੜੀ ਹੈਗੀ ਉਹਦੀ ਨਿਰਪੱਖ ਜਿਹੜੀ ਹੈਗੀ ਗਿਣਤੀ ਹੋਈ ਹੈਗੀ ਆ ਪਹਿਲਾਂ ਅਸੀਂ 9 ਜੋਤਾਂ ਨਾਲ 9 ਵੋਟਾਂ ਦੇ ਨਾਲ ਜੇਤੂ ਕਰ ਦਿੱਤਾ ਗਿਆ ਸੀ ਹੁਣ ਜੋ ਦੁਬਾਰਾ ਮਤਲਬ ਗਿਣਤੀ ਹੋਈ ਹੈਗੀ ਐ ਐਸ ਡੀ ਐਮ ਦੀ ਮਜੂਦਗੀ ਦੇ ਵਿੱਚ ਸਾਨੂੰ 34 ਵੋਟਾਂ ਦੇ ਨਾਲ ਜਿਹੜਾ ਸ਼ਰੋਮੰਡੀ ਕਾਲੀ ਦਲ ਨੂੰ ਜਿਹੜਾ ਉਹ ਜਿੱਤ ਪ੍ਰਾਪਤ ਹੋਈ ਹੈ ਜੀ ਅਗਲੇ ਜਿਹੜਾ ਤੁਹਾਡਾ ਦੂਜਾ ਵਿਰੋਧੀ ਪਾਰਟੀ ਦਾ ਉਮੀਦਵਾਰ ਕੌਣ ਸੀ ਕੀ ਨਾਮ ਸੀ ਉਹਨਾਂ ਦਾ ਉਹ ਸੀਗਾ ਅੰਗਰੇਜ਼ ਸਿੰਘ ਸਮਰਾਜ ਜੀ ਆਮ ਪਾਰਟੀ ਤੋਂ ਸੀਗਾ ਅੰਗਰੇਜ਼ ਸਿੰਘ ਸਮਰਾਜ ਇਸ ਤਰ੍ਹਾਂ ਦੇਖਦੇ ਹਾਂ ਰੀਕਾਉਂਟਿੰਗ ਤੇ ਲੱਗਦਾ ਸੀਗਾ ਕਿ ਕੋਈ ਸਰਕਾਰ ਦੇ ਵਿੱਚ ਕਹਿੰਦੀ ਸੀ ਕਿ ਨਿਰਪੱਖ ਚੋਣਾ ਹੋਣੀ ਹੈ ਲੱਗਦਾ ਕਿ ਨਿਰਪੱਖ ਚੋਣਾ ਹੋਈ ਆ ਬਿਲਕੁਲ ਨਿਰਪੱਖ ਕਾਉਂਟੀ ਹੋਈ ਆ ਨਹੀਂ ਸਾਨੂੰ ਲੱਗਦਾ ਸੀ ਕਿ ਜੀ ਕੁਛ ਨਾ ਕੋਈ ਗੜਬੜੀ ਹੋएगी ਤੇ ਚਲੋ ਫਿਰ ਵੀ ਇਰਲਾਮ ਲਾ ਕੇ ਠੀਕ ਸਮਝ ਲਈ ਅਸੀਂ ਕੀ ਕਹਿਣਾ ਚਾਹੋਗੇ ਲੋਕਾਂ ਨੂੰ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾ ਦਿੱਤਾ ਅਸੀਂ ਮੈਂ ਸਭ ਤੋਂ ਪਹਿਲਾਂ ਮੈਂ ਸੰਤ ਬਾਬਾ ਬਲਦੇਵ ਸਿੰਘ ਜੋਗੇ ਵਾਲੇ ਮਹਾਂਪੁਰਖ ਜਿਹੜੇ ਸਾਡੇ ਧਾਰਮਿਕ ਸਿੱਖਿਆਤ ਨੇ ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਦਾ ਬਹੁਤ ਵੱਡਾ ਸਾਡੇ ਸਿਰ ਤੇ ਹੱਥ ਸੀਗਾ ਤੇ ਉਹਨਾਂ ਦੇ ਜੋ ਆਸ਼ੀਰਵਾਦ ਦੇ ਨਾਲ ਹੀ ਅਸੀਂ ਅੱਗੇ ਵਧਿਆ ਜੀ ਤੇ ਦੂਸਰੇ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਜਿਹੜੇ ਸਾਡੇ ਪ੍ਰਧਾਨ ਨੇ ਸਾਡਾ ਹਲਕਾ ਅਚਾਰ ਸੰਜੀਤ ਸਿੰਘ ਜੀ ਸੰਨੀ ਗੱਲ ਉਸ ਤੋਂ ਬਾਅਦ ਸਾਡੀ ਸਮੁੱਚੀ ਟੀਮ ਸਰਦਾਰ ਬੂਟਾ ਸਿੰਘ ਜੀ ਦੌਲਤਪੁਰਾ ਗਰਚਰਨ ਸਿੰਘ ਕਾਲੀਵਾਲਾ ਹੋਰ ਵੀ ਜਿਹੜੀ ਸਮੁੱਚੀ ਟੀਮ ਸਾਰੇ ਖੜੇ ਨੇ ਅ ਲੀਡਰ ਸਹਿਬਾਨ ਔਰ ਵਰਕਰ ਸਹਿਬਾਨ ਮੈਂ ਸਭ ਦਾ ਤਹਿ ਦਿਲੋਂ ਧੰਨਵਾਦ ਕਰਦੀ ਜਿਨ੍ਹਾਂ ਨੇ ਇਸ ਮਹਿਮ ਨੂੰ ਬੜੇ ਜੋਰ ਸ਼ੋਰ ਦੇ ਨਾਲ ਮਦਦ ਚੱਕਿਆ ਕਹ ਰਹੇ ਹਾਂ ਕਿ ਠੀਕ ਹੈ ਤੁਹਾਨੂੰ ਕੀ ਨਾਮ ਹੈ ਤੁਹਾਡਾ ਪਵਨਦੀਪ ਪਰ ਜੀ ਮੈਮ ਤੁਸੀਂ ਕਿਸ ਪਾਰਟੀ ਨੂੰ ਖੜੇ ਸੀ ਕਾਂਗਰਸ ਪਾਰਟੀ ਵੱਲੋਂ ਜੀ ਤੇ ਕਿਹੜੀ ਪਾਰਟੀ ਜਿੱਤ ਹਰਾਈ ਤੁਸੀਂ ਹਾਂਜੀ ਕਾਂਗਰਸ ਪਾਰਟੀ ਦੇ ਉਮੀਦਵਾਰ ਹਾਂ ਜੀ ਪਵਨਦੀਪ ਕੌਰ ਗਿੱਲ ਮੇਰਾ ਨਾਮ ਮੇਰੇ ਸਾਰੇ ਭੈਣ ਭਰਾਵਾਂ ਵੋਟਰ ਭੈਣ ਭਰਾਵਾਂ ਨੂੰ ਬਹੁਤ ਧੰਨਵਾਦ ਕਰਦੀ ਜਿਨ੍ਹਾਂ ਨੇ ਮੈਨੂੰ 155 155 ਵੋਟਾਂ ਤੇ ਜਿੱਤ ਪ੍ਰਾਪਤ ਕੀਤੀ ਹੈ ਕਾਂਗਰਸ ਪਾਰਟੀ ਵੱਲੋਂ ਕਿਹੜੀ ਪਾਰਟੀ ਹਰਾ ਕੇ ਆਏ ਹੋ ਹਾਂਜੀ ਝਾੜੂ ਪਾਰਟੀ ਨੂੰ ਹਰਾ ਕੇ ਆਏ ਹਾਂ ਜੀ ਅਕਾਲੀ ਦਲ ਨੂੰ ਅਕਾਲੀ ਦਲ ਨੂੰ ਝਾੜੂ ਅਕਾਲੀ ਦਲ ਨੂੰ ਝਾੜੂ ਤੋਂ ਮੈਸਟਰਾਂ ਪਾਰਟੀਆਂ ਨੂੰ ਹਰਾ ਕੇ ਆਏ ਜੀ ਕੰਮ ਅਗਲਾ ਆਓ ਆਵਰ ਅਲੀ ਵੀ ਆਓ ਮਾਲਵੀ ਕੋਈ ਦਿਓ ਜਾਣਕਾਰੀ ਜਿਤ ਪ੍ਰਾਪਤ ਹੋਈ ਆ ਬਿਲਕੁਲ ਅੱਜ ਕਾਂਗਰਸ ਪਾਰਟੀ ਨੇ ਜਿਹੜਾ ਖਾਤਾ ਜਿੱਤ ਤੋਂ ਆਪਣਾ ਸ਼ੁਰੂਆਤ ਕੀਤੀ ਹੈ ਜਿਹੜਾ ਪਹਿਲੀ VOTING ਸ਼ੁਰੂ ਹੋਈ ਹੈ ਬਾਕਸੇ ਖੁੱਲੇ ਤੁਸੀਂ ਦੇਖ ਸਕਦੇ ਹੋ ਸਾਡੇ ਚੋਟੀਆਂ ਤੋਂ ਜਿਹੜੀ ਕੈਂਡੀਡੇਟ ਸੀਗੀ ਪਵਨਦੀਪ ਕੌਰ ਜਿਹੜੀ ਹੈਗੀ ਹੈ ਉਹਨੇ ਜਿੱਤ ਹਾਸਲ ਕੀਤੀ ਹੈ ਉਹਨੇ ਬਾਕੀ ਪਾਰਟੀਆਂ ਨੂੰ ਵੀ ਮੂੰਹ ਤੋੜ ਜਵਾਬ ਦਿੱਤਾ ਕਿਤੇ ਨਾ ਕਿਤੇ ਉਹਨੇ ਵੀ ਦੱਸਤਾ ਹੈ ਕਿ ਜਿਹੜੇ ਲੋਗ ਹੈ ਉਹ ਚਾਹੁੰਦੇ ਕਿ ਕਾਂਗਰਸ ਪਾਰਟੀ ਆਉਣ ਵਾਲੇ ਟਾਈਮ ਦੇ ਵਿੱਚ ਆਣੀ ਚਾਹੀਦੀ ਹੈ ਔਰ ਬੜਾ ਮਾਨ ਮਹਿਸੂਸ ਹੁੰਦਾ ਹੈ ਜਦ ਇਸ ਤਰ੍ਹਾਂ ਦੀਆਂ ਕੁੜੀਆਂ ਜਿਹੜੀਆਂ ਮਿਹਨਤ ਕਰਦੀਆਂ ਔਰ ਮਾਨ ਹੈ ਪਿੰਡਾਂ ਚਾਹੇ ਚੋਟੀਆਂ ਪਿੰਡ ਹੋਵੇ ਚਾਹੇ ਕਾਲੀਏ ਵਾਲੇ ਹਰ ਇੱਕ ਵਰਕਰ ਦਾ ਮੈਂ ਧੰਨਵਾਦ ਕਰਨਾ ਚਾਹਨੀ ਹੈ ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤਾ ਇਸ ਬੀਟੀ ਨੂੰ ਜਿਤਾਣ ਲਈ ਇਹ ਜਿੱਤ ਉਹਨਾਂ ਹਰ ਇੱਕ ਕੈਂਡੀਡੇਟ ਦੇ ਨਾਲ ਜਿਹੜੇ ਵਰਕਰਸ ਨੇ ਮਿਹਨਤ ਕੀਤੀ ਹੈ ਉਹਨਾਂ ਦੀ ਜਿੱਤ ਹੈ ਅੱਜ ਅਸੀਂ ਉਹਨਾਂ ਦੇ ਕਾਰਨ ਹੀ ਇਸ ਬਦੌਲਤ ਅਸੀਂ ਤੁਹਾਡੇ ਸਾਹਮਣੇ ਖੜੇ ਹਾਂ ਜਿਸ ਸਾਹਮਣੇ ਦੇ ਬਾਵਜੂਦ ਵੀ ਜਿਹੜੀ ਇਹ ਜਿੱਤ ਹਾਸਲ ਕੀਤੀ ਗਈ ਹੈ ਪਹਿਲਾਂ ਕਾਗਜ਼ ਨਹੀਂ ਸੀ ਦਾਖਲ ਕੀਤੇ ਜਾ ਰਹੇ ਤੇ ਬਿਲਕੁਲ ਦੇਖੋ ਤੁਸੀਂ ਸਭ ਨੇ ਦੇਖਿਆ سرپنچی ویلے بھی ادوں بہت ساری ਧੱਕੇਸ਼ਾਈ ਹੋਈ ਹੈ ਲੇਕਿਨ ਕਿਤੇ ਨਾ ਕਿਤੇ ਇਹ ਦੇਖਿਆ ਜਾਵੇ ਇਤਕਰੀ افیسر ਜਿਹੜੇ ਹੈਗੇ ਫਿਰ ਵੀ کافی نیوٹرل ਰਹੇ ਔਰ ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਕਿ ਜਿਹੜੇ ਕੈਂਡੀਡੇਟਸ ਆ ਉਹਨਾਂ ਦੀਆਂ ਫਾਈਲਸ ਜਮਾ ਹੋਣ ਸਾਡੀਆਂ ਜਿਹੜੀਆਂ 3-4 ਫਾਈਲ ਜ਼ਰੂਰ ਜਿਹੜੀਆਂ ਹੈਗੀਆਂ ਬਲੌਕ ਸਮਤੀ ਦੀਆਂ ਨਹੀਂ ਅਸੀਂ ਸਬਮਿਟ ਕਰਾ ਪਾਈ ਲੇਕਿਨ ਜਿਹੜੀ ਅਸੀਂ ਸਬਮਿਟ ਕਰਾਈਆਂ ਤੁਸੀਂ ਦੇਖ ਸਕਦੇ ਹੋ ਅਸੀਂ ਜਿੱਤ ਉਹਨਾਂ ਤੋਂ ਹਾਸਲ ਕਰ ਰਹੇ ਔਰ ਮਾਨ ਮਹਿਸੂਸ ਹੁੰਦਾ ਹੈ ਆਪਣੇ ਵਰਕਰਸ ਤੇ ਜਿਹੜੇ ਦਿਨ ਰਾਤ ਕੰਮ ਕਰਦੇ ਐ ਲੋਕਾਂ ਦੇ ਲਈ ਔਰ ਪਾਰਟੀ ਦੇ ਨਾਲ ਖੜੇ ਕਿਉਂਕਿ ਜਦ ਇਲੈਕਸ਼ਨ ਜਾਂਦੇ ਐ ਕੈਂਡੀਡੇਟ ਨੂੰ ਵੋਟ ਤਾਂ ਪੈਂਦੀ ਪੈਂਦੀ ਹੈ ਲੇਕਿਨ ਲੋਕ ਇਹ ਨਹੀਂ ਭੁੱਲਦੇ ਕਿ ਉਹ ਲੋਕ ਕੀ ਉਹਨਾਂ ਦੇ ਨਾਲ ਪਹਿਲਾਂ ਤੋਂ ਉਹਨਾਂ ਦੇ ਨਾਲ ਦੁੱਖ ਸੁੱਖ ਚ ਖੜੇ ਹੈ ਕਿ ਮਾਲਵਿਕਾ ਸੂਦ ਉਹਨਾਂ ਦੇ ਨਾਲ ਉਹਨਾਂ ਦੇ ਦੁੱਖ ਸੁੱਖ ਚ ਖੜੀ ਹੈ ਤੇ ਲੋਕ ਜਿਹੜੇ ਆ ਵੋਟਾਂ ਰਾਹੀ ਉਹ ਦੱਸਦੇ ਆ ਔਰ ਅਜਾਪਾ ਦੇਖ ਸਕਦੇ ਆ ਇੱਕ ਕੁੜੀ ਸਿੰਪਲ ਕਰੋ ਜਿਹੜੀ ਹੈਗੀ ਜਿੱਤ ਹਾਸਲ ਕਰਕੇ ਆਈ ਹੈ ਔਰ ਆਪਣੇ ਪਿੰਡਾਂ ਦਾ ਉਹਨੇ ਨਾਮ ਰੌਸ਼ਨ ਕੀਤਾ